ਆਵਾਜ਼ ਤੁਸੀਂ ਸੁਣ ਲਈ ਹੈ ਜੀ, ਦੇਖੋ ਕਿੰਨੀਆਂ ਕ੍ਰਿਸਪੀ ਤੇ ਗਰਮਾ ਗਰਮ ਇਹ ਬਣ ਕੇ ਤਿਆਰ ਹੋਈਆਂ ਨੇ। ਲੇਅਰ ਤੁਸੀਂ ਇਹਨਾਂ ਦੀਆਂ ਦੇਖ ਸਕਦੇ ਹੋ, ਪਰਤਾਂ ਕਿੰਨੀਆਂ ਵਧੀਆ ਬਣ ਕੇ ਤਿਆਰ ਹੋਈਆਂ, ਸਾਰੀਆਂ ਬਹੁਤ ਗਰਮ ਨੇ ਇਹ। ਤੇ ਇਸ ਤਰੀਕੇ ਨਾਲ ਗਰਮ ਗਰਮ ਆਪਾਂ ਟੋਮੈਟੋ ਕੈਚਅਪ ਦੇ ਨਾਲ ਜਦੋਂ ਸਰਵ ਕਰਾਂਗੇ ਨਾ, ਬਹੁਤ ਟੇਸਟੀ ਲੱਗਣਗੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਿਨਾਂ ਅਵਨ ਤੋਂ ਆਲੂ ਪੈਟੀਜ਼ ਬਣਾ ਕੇ ਤਿਆਰ ਕਰਾਂਗੇ। ਬਾਜ਼ਾਰ ਦੇ ਵਿੱਚੋਂ ਤਾਂ ਆਪਾਂ ਆਲੂ ਪੈਟੀਜ਼ ਲੈ ਆਉਣੇ ਆ, ਪਰ ਜਦੋਂ ਤੱਕ ਆਪਾਂ ਘਰੇ ਲੈ ਕੇ ਆਉਣੇ, ਉਹ ਠੰਡੀਆਂ ਹੋ ਜਾਂਦੀਆਂ ਨੇ ਤੇ ਉਹ ਟੇਸਟੀ ਨਹੀਂ ਲੱਗਦੀਆਂ। ਕਿਉਂ ਨਾ ਆਪਾਂ ਘਰੇ ਬਣਾਈਏ ਤੇ ਸਾਰੀ ਫੈਮਿਲੀ ਦੇ ਨਾਲ ਇਸ ਰੈਸਪੀ ਨੂੰ ਹੈ ਜਿਹੜਾ ਇੰਜੋਏ ਕਰੀਏ, ਤੇ ਉਹ ਵੀ ਬਿਨਾਂ ਅਵਨ ਤੋਂ ਬਹੁਤ ਜ਼ਿਆਦਾ ਪਰਤਾਂ ਵਾਲੀਆਂ ਆਪਾਂ ਆਲੂ ਪੈਟੀਜ਼ ਬਣਾ ਲਾਂਗੇ ਬਹੁਤ ਆਸਾਨ ਤਰੀਕੇ ਨਾਲ। ਤੁਸੀਂ ਇਸ ਰੈਸਪੀ ਨੂੰ ਸਿੱਖਣ ਦੇ ਲਈ ਇਸ ਵੀਡੀਓ ਦੇ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਚਲੋ ਜੀ, ਫਿਰ ਇਹ ਆਲੂ ਪੈਟੀਜ਼ ਆਪਾਂ ਗਰਮਾ ਗਰਮ ਬਣਾ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨੀਆਂ ਨੇ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਤੇ ਸਭ ਤੋਂ ਪਹਿਲਾਂ ਜੀ ਆਲੂ ਪੈਟੀਜ਼ ਦੇ ਲਈ ਆਪਾਂ ਆਟਾ ਗੁੰਨ ਕੇ, ਯਾਨੀ ਕਿ ਮੈਦਾ ਗੁੰਨ ਕੇ ਤਿਆਰ ਕਰਾਂਗੇ। ਆਪਾਂ ਮੈਦਾ ਵਰਤ ਰਹੇ ਹਾਂ। ਇਹ ਜਿਹੜੀਆਂ ਆਲੂ ਪੈਟੀਜ਼ ਆ ਨਾ, ਇਹ ਮੈਦੇ ਦੀਆਂ ਬਣਾਈਆਂ ਜਾਂਦੀਆਂ। ਘਰ ਦੇ ਵਿੱਚੋਂ ਕਿਸੇ ਵੀ ਬਰਤਨ ਨਾਲ ਤੁਸੀਂ ਨਾਪ ਲਿਓ, ਚਾਹੇ ਚਾਹ ਵਾਲਾ ਕੱਪ ਜਾਂ ਗਲਾਸ ਜਾਂ ਕੌਲੀ। ਮੇਰੇ ਕੋਲ ਇੱਕ ਕੌਲੀ ਭਰ ਕੇ ਜਿਹੜੀ ਇਹ ਮੈਦੇ ਦੀ ਹੈ ਤੇ ਇਹਨੂੰ ਮੈਂ ਪਹਿਲਾਂ ਹੀ ਛਾਣ ਕੇ ਰੱਖਿਆ, ਤੁਸੀਂ ਛਾਣ ਜ਼ਰੂਰ ਲਿਓ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ ਜੀ, ਬਿਲਕੁਲ ਅੱਧੇ ਕੁ ਚਮਚ ਤੋਂ ਘੱਟ ਆਪਾਂ ਨਮਕ ਐਡ ਕਰਾਂਗੇ ਇੱਕ ਕੌਲੀ ਦੇ ਵਿੱਚ। ਤੇ ਹੁਣ ਜੀ ਇਹਦੇ ਵਿੱਚ ਆਪਾਂ ਘਿਓ ਐਡ ਕਰਾਂਗੇ। ਤੁਸੀਂ ਰਿਫਾਇੰਡ ਤੇਲ ਵੀ ਐਡ ਕਰ ਸਕਦੇ ਹੋ ਜਾਂ ਫਿਰ ਘਿਓ ਨੂੰ ਗਰਮ ਕਰਕੇ। ਤੇ ਜਿੰਨਾ ਆਪਾਂ ਮੈਦਾ ਲੈਤਾ, ਉਹ ਚੌਥਾ ਹਿੱਸਾ ਘਿਓ ਐਡ ਕਰ ਦਿਆਂਗੇ ਇਹਦੇ ਵਿੱਚ ਆਪਾਂ। ਘਿਓ ਨੂੰ ਤੁਸੀਂ ਪਿਘਲਾ ਕੇ ਐਡ ਕਰਿਓ, ਕਿਉਂਕਿ ਫਿਰ ਅੰਦਾਜ਼ਾ ਸਹੀ ਹੋ ਜਾਂਦਾ ਵੀ ਆਪਾਂ ਨੂੰ ਕਿੰਨੇ ਕੁ ਘਿਓ ਦੀ ਹੋਰ ਜ਼ਰੂਰਤ ਹੈ। ਟੋਟਲ ਹੈ ਜਿਹੜੇ ਮੈਂ 4-5 ਚਮਚ ਐਡ ਕਰੂੰਗੀ। ਤੇ ਹੁਣ ਮੈਂ ਇਹਨੂੰ ਮਿਕਸ ਕਰੂੰਗੀ ਚੰਗੇ ਤਰੀਕੇ ਨਾਲ। ਤੁਹਾਨੂੰ ਨਾ ਇੱਥੇ ਆਟਾ ਮੈਂ ਬਣਾ ਕੇ ਦਿਖਾਉਣੀ ਹੈ ਵੀ ਕਿਸ ਤਰੀਕੇ ਦਾ ਹੋਣਾ ਚਾਹੀਦਾ। ਦੇਖੋ, ਇਸ ਤਰੀਕੇ ਨਾਲ ਹੱਥਾਂ ਨਾਲ ਤੁਸੀਂ ਆਟੇ ਨੂੰ ਮਲ ਲਿਓ, ਯਾਨੀ ਕਿ ਮੈਦੇ ਨੂੰ। ਤੇ ਹੁਣ ਜੀ ਆਪਾਂ ਮੈਦੇ ਨੂੰ ਮਿਕਸ ਕਰ ਲਿਆ, ਦੇਖੋ ਬਿਲਕੁਲ ਇਸ ਤਰੀਕੇ ਦਾ ਹੋਣਾ ਚਾਹੀਦਾ ਮੈਦਾ। ਤੇ ਹੁਣ ਜੀ ਆਪਾਂ ਥੋੜ੍ਹਾ ਥੋੜ੍ਹਾ ਨਾ ਠੰਡਾ ਪਾਣੀ ਐਡ ਕਰਾਂਗੇ ਤੇ ਮੈਦੇ ਨੂੰ ਆਪਾਂ ਗੁੰਨ ਕੇ ਤਿਆਰ ਕਰਾਂਗੇ। ਆਪਾਂ ਨਾ ਜਿਵੇਂ ਨਾਰਮਲ ਰੋਟੀਆਂ ਬਣਾਉਣ ਦੇ ਲਈ ਆਟਾ ਗੁੰਨਦੇ ਹਾਂ, ਉਸ ਤਰੀਕੇ ਦੇ ਗੁੰਨਣਾ, ਨਾ ਬਾਹਲਾ ਸਖਤ ਨਾ ਨਰਮ। ਹੁਣ ਇਹਨੂੰ ਮੁੱਕੀ ਦੇ ਕੇ ਥੋੜ੍ਹਾ ਜਿਹਾ ਨਾ ਆਪਾਂ ਇਹਦਾ ਟੈਕਸਚਰ ਹੈ ਜਿਹੜਾ ਉਹ ਮੁਲਾਇਮ ਬਣਾ ਦਿਆਂਗੇ। ਬਸ 1-1.5 ਮਿੰਟ ਆਪਾਂ ਇਹਨੂੰ ਮੁੱਕੀ ਦੇਵਾਂਗੇ। ਤੇ ਆਟੇ ਨੂੰ ਵਧੀਆ ਆਪਾਂ ਮੁਲਾਇਮ ਬਣਾ ਕੇ ਤਿਆਰ ਕਰ ਲਿਆ ਜੀ, ਦੇਖੋ। ਤੇ ਇਸ ਤਰੀਕੇ ਦਾ ਇੰਨਾ ਕੁ ਸਖਤ ਹੈ, ਇੰਨਾ ਕੁ ਨਰਮ ਹੈ। ਤੇ ਹੁਣ ਜੀ ਪੌਣੇ ਨਾਲ ਢੱਕ ਕੇ ਆਪਾਂ ਆਟੇ ਨੂੰ ਅੱਧਾ ਘੰਟਾ ਰੈਸਟ ਕਰਨ ਲਈ ਰੱਖ ਦਿਆਂਗੇ। ਉਦੋਂ ਤੱਕ ਆਪਾਂ ਇਹਦੀ ਸਟਫਿੰਗ ਤਿਆਰ ਕਰ ਲੈਂਦੇ ਹਾਂ। ਇੱਥੇ ਜੀ ਆਪਣੇ ਕੋਲੇ ਹੈਗੇ ਚਾਰ ਉਬਲੇ ਹੋਏ ਆਲੂ, ਤੇ ਆਲੂਆਂ ਨੂੰ ਉਬਾਲ ਕੇ ਠੰਡਾ ਜ਼ਰੂਰ ਤੁਸੀਂ ਕਰ ਲਿਓ। ਹੁਣ ਇਹਨਾਂ ਦੇ ਛੋਟੇ ਛੋਟੇ ਆਪਾਂ ਟੁਕੜੇ ਕਰ ਲਾਂਗੇ, ਇਸ ਤਰੀਕੇ ਨਾਲ ਮੈਸ਼ ਕਰ ਲਾਂਗੇ ਆਪਾਂ।
ਤੇ ਆਲੂ ਇਸ ਤਰੀਕੇ ਨਾਲ ਆਪਾਂ ਤਿਆਰ ਕਰ ਲਏ ਜੀ, ਜ਼ਿਆਦਾ ਮੈਸ਼ ਨਹੀਂ ਕੀਤੇ, ਹਲਕੇ ਹਲਕੇ ਇਹਦੇ ਵਿੱਚ ਟੁਕੜੇ ਰੱਖੇ ਆ। ਤੁਸੀਂ ਦੇਖਿਓ ਬਾਜ਼ਾਰ 'ਚੋਂ ਪੈਟੀਜ਼ ਲਿਆਉਣੇ ਨਾ, ਉਹਦੇ ਵਿੱਚ ਹਲਕੇ ਹਲਕੇ ਸਟਫਿੰਗ 'ਚ ਟੁਕੜੇ ਹੁੰਦੇ ਆ, ਖਾਣ ਦੇ ਵਿੱਚ ਵਧੀਆ ਲੱਗਦੇ ਆ ਇਹ। ਤੇ ਹੁਣ ਜੀ ਸਭ ਤੋਂ ਪਹਿਲਾਂ ਨਾ ਘਿਓ ਜਾਂ ਤੇਲ ਐਡ ਕਰਾਂਗੇ ਆਪਾਂ ਕੜਾਹੀ 'ਚ। ਜਿਹੜੀ ਸਟਫਿੰਗ ਆਪਾਂ ਇਸ ਤਰੀਕੇ ਨਾਲ ਸਮੋਸਿਆਂ 'ਚ ਜਾਂ ਪੈਟੀਜ਼ 'ਚ ਜਾਂ ਆਪਾਂ ਪਰੌਂਠਿਆਂ ਦੇ ਵਿੱਚ ਭਰਨੀ ਹੁੰਦੀ ਹੈ ਨਾ, ਉਹਦੇ 'ਚ ਆਪਾਂ ਤੇਲ ਜ਼ਿਆਦਾ ਨਹੀਂ ਵਰਤਦੇ ਹੁੰਦੇ। ਇਸ ਕਰਕੇ ਆਪਾਂ 1-1.5 ਚਮਚੀ ਘਿਓ ਦਾ ਜਾਂ ਤੇਲ ਦਾ ਐਡ ਕਰਨਾ ਤੇ ਇਹਨੂੰ ਗਰਮ ਹੋਣ ਦੇਵਾਂਗੇ। ਤੇ ਹੁਣ ਜੀ ਘਿਓ ਗਰਮ ਹੋ ਗਿਆ, ਅੱਧਾ ਚਮਚਾ ਆਪਾਂ ਜੀਰੇ ਦਾ ਪਾਵਾਂਗੇ ਇਹਦੇ 'ਚ। ਜੀਰੇ ਨੂੰ ਬਿਲਕੁਲ ਹਲਕਾ ਜਿਹਾ ਭੁੰਨ ਲਾਂਗੇ ਬਸ। ਤੇ ਇੱਕ ਚਮਚ ਅਦਰਕ ਐਡ ਕਰ ਦਿਆਂਗੇ, ਇਹਨੂੰ ਕੱਦੂਕਸ ਕਰ ਲਿਆ ਸੀ ਆਪਾਂ, ਤੇ ਦੋ ਹਰੀਆਂ ਮਿਰਚਾਂ ਬਰੀਕ ਕੱਟ ਲਈਆਂ ਸੀ, ਇਹ ਐਡ ਕਰ ਦਿਆਂਗੇ। ਤੇ ਇਹਨਾਂ ਨੂੰ ਬਿਲਕੁਲ ਹਲਕਾ ਜਿਹਾ ਭੁੰਨ ਲਾਂਗੇ ਆਪਾਂ। ਤੇ ਹੁਣ ਜੀ ਸਾਰੀਆਂ ਚੀਜ਼ਾਂ ਨੂੰ ਆਪਾਂ ਭੁੰਨ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਇਹ ਆਲੂ ਐਡ ਕਰਾਂਗੇ ਜਿਹੜੇ ਆਪਾਂ ਪਹਿਲਾਂ ਮੈਸ਼ ਕਰਕੇ ਰੱਖੇ ਸੀ। ਤੇ ਆਲੂਆਂ ਨੂੰ ਹਲਕਾ ਜਿਹਾ ਨਾ ਆਪਾਂ ਅਦਰਕ ਦੇ ਨਾਲ ਤੇ ਹਰੀ ਮਿਰਚ ਦੇ ਨਾਲ ਮਿਕਸ ਕਰ ਲਾਂਗੇ। ਇਹਦੇ ਵਿੱਚ ਨਾ ਵਧੀਆ ਟੇਸਟ ਆ ਜਾਊਗਾ ਅਦਰਕ ਤੇ ਹਰੀ ਮਿਰਚ ਦਾ। ਹਰੀ ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਨਾ ਵੱਧ ਘੱਟ ਐਡ ਕਰ ਸਕਦੇ ਹੋ। ਹੁਣ ਆਲੂਆਂ ਦੇ ਵਿੱਚ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਕਸ਼ਮੀਰੀ ਲਾਲ ਮਿਰਚ ਐਡ ਕਰਾਂਗੇ। ਫਿਰ ਆਪਾਂ ਸਵਾਦ ਅਨੁਸਾਰ ਸਟਫਿੰਗ 'ਚ ਜਿੰਨਾ ਕੁ ਨਮਕ ਰੱਖਣਾ ਓਨਾ ਕੁ ਨਮਕ ਐਡ ਕਰ ਦਿਆਂਗੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਗਰਮ ਮਸਾਲਾ, ਅੱਧਾ ਚਮਚ ਧਨੀਆ ਪਾਊਡਰ ਦਾ, ਬਿਲਕੁਲ ਥੋੜ੍ਹਾ ਜਿਹਾ ਚਾਟ ਮਸਾਲਾ ਐਡ ਕਰਾਂਗੇ। ਚਾਟ ਮਸਾਲੇ 'ਚ ਵੀ ਨਮਕ ਹੁੰਦਾ, ਇਸ ਕਰਕੇ ਚਾਟ ਮਸਾਲਾ ਘੱਟ ਐਡ ਕਰਿਓ ਕਿਉਂਕਿ ਨਮਕ ਆਪਾਂ ਪਹਿਲਾਂ ਹੀ ਐਡ ਕਰਤਾ। ਹੁਣ ਆਪਾਂ ਸਾਰੇ ਮਸਾਲਿਆਂ ਨੂੰ ਜੀ ਆਲੂਆਂ ਦੇ ਨਾਲ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਬਸ ਹਲਕਾ ਜਿਹਾ ਪਕਾਵਾਂਗੇ ਆਪਾਂ, ਜ਼ਿਆਦਾ ਨਹੀਂ। ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਜਿਹੜੇ ਜਿਹੜੇ ਆਪਾਂ ਇਹਦੇ 'ਚ ਮਸਾਲੇ ਐਡ ਕੀਤੇ ਆ ਸਟਫਿੰਗ 'ਚ। ਤੇ ਸਟਫਿੰਗ ਬਿਲਕੁਲ ਬਣ ਕੇ ਹੋ ਗਈ ਜੀ ਤਿਆਰ। ਤੁਸੀਂ ਇੱਥੇ ਨਮਕ ਮਿਰਚ ਚੈੱਕ ਕਰ ਲਿਓ, ਜੇ ਤੁਹਾਨੂੰ ਘੱਟ ਲੱਗਿਆ ਨਾ ਤੁਸੀਂ ਹੋਰ ਐਡ ਕਰ ਲਿਓ। ਹੁਣ ਆਪਾਂ ਕੜਾਹੀ ਨੂੰ ਜਿਹੜਾ ਥੱਲੇ ਉਤਾਰ ਲੈਂਦੇ ਆ। ਤੇ ਹੁਣ ਜੀ ਸਟਫਿੰਗ ਨੂੰ ਨਾ ਥੋੜ੍ਹਾ ਜਿਹਾ ਆਪਾਂ ਠੰਡਾ ਕਰ ਲਾਂਗੇ ਤੇ ਇਹਦੇ ਵਿੱਚ ਨਾ ਹਰਾ ਧਨੀਆ ਬਰੀਕ ਕੱਟ ਕੇ ਐਡ ਕਰ ਦਿਆਂਗੇ ਆਪਾਂ। ਹਰੇ ਧਨੀਏ ਦਾ ਸੀਜ਼ਨ, ਆਪਾਂ ਵਾਹਵਾ ਸਾਰਾ ਹਰਾ ਧਨੀਆ ਜਿਹੜਾ ਬਰੀਕ ਕੱਟ ਕੇ ਸਟਫਿੰਗ ਦੇ ਵਿੱਚ ਐਡ ਕਰ ਦਿਆਂਗੇ। ਖੁਸ਼ਬੂ ਬਹੁਤ ਸੋਹਣੀ ਆਊਗੀ ਇਹਦੇ ਨਾਲ ਤੇ ਟੇਸਟ ਵੀ ਬਹੁਤ ਵਧੀਆ ਆਊਗਾ। ਤੇ ਹੁਣ ਜੀ ਹਰੇ ਧਨੀਏ ਨੂੰ ਆਪਾਂ ਮਿਕਸ ਕਰ ਦਿਆਂਗੇ। ਇਹ ਆਪਣੀ ਸਟਫਿੰਗ ਬਿਲਕੁਲ ਤਿਆਰ ਹੈ।
ਤੇ ਇਹਨੂੰ ਆਪਾਂ ਨਾ ਠੰਡਾ ਹੋਣ ਦੇਵਾਂਗੇ ਹੁਣ। ਤੇ ਇੱਥੇ ਜੀ ਆਪਾਂ ਨਾ ਇੱਕ ਗੰਮ ਤਿਆਰ ਕਰਾਂਗੇ ਮੈਦੇ ਦੀ, ਵੀ ਜਿਹਦੇ ਨਾਲ ਨਾ ਲੇਅਰ ਬਣਨਗੀਆਂ ਇਹਦੇ ਵਿੱਚ। ਤੁਸੀਂ ਦੇਖਿਆ ਹੋਊ ਬਾਜ਼ਾਰ 'ਚੋਂ ਪੈਟੀਜ਼ ਖਾਂਦੇ ਹੋ, ਉਹਦੇ ਵਿੱਚ ਕਾਫੀ ਜ਼ਿਆਦਾ ਪਰਤਾਂ ਹੁੰਦੀਆਂ ਨੇ। 3 ਚਮਚ ਆ ਜਿਹੜੇ ਫੁੱਲ ਭਰ ਕੇ ਆਪਾਂ ਮੈਦੇ ਦੇ ਐਡ ਕਰ ਲਏ। ਤੇ ਹੁਣ ਇਹਦੇ ਵਿੱਚ 2 ਚਮਚ ਆਪਾਂ ਘਿਓ ਦੇ ਐਡ ਕਰਾਂਗੇ। ਤੁਸੀਂ ਦੇਸੀ ਘਿਓ ਜਾਂ ਡਾਲਡਾ ਘਿਓ ਐਡ ਕਰਿਓ। ਬਸ 2 ਕੁ ਚਮਚ, ਤੇ ਇਹਨੂੰ ਮਿਕਸ ਕਰਕੇ ਆ ਜਿਹੜਾ ਆਪਾਂ ਤਿਆਰ ਕਰ ਲਾਂਗੇ। ਜੇ ਆਪਾਂ ਨੂੰ ਲੱਗਿਆ ਵੀ ਘਿਓ ਦੀ ਹੋਰ ਜ਼ਰੂਰਤ ਹੈ, ਫਿਰ ਆਪਾਂ ਹੋਰ ਐਡ ਕਰ ਲਾਂਗੇ। ਤੇ ਹੁਣ ਜੀ ਇਸ ਤਰੀਕੇ ਨਾਲ ਆਪਾਂ ਇਹਨੂੰ ਮਿਕਸ ਕਰ ਲਿਆ ਤੇ 2 ਕੁ ਮਿੰਟ ਨਾ ਚਮਚ ਦੀ ਮਦਦ ਨਾਲ ਆਪਾਂ ਇਹਨੂੰ ਫੈਂਟ ਲਾਂਗੇ, ਜਦੋਂ ਤੱਕ ਥੋੜ੍ਹਾ ਜਿਹਾ ਨਾ ਇਹ ਕਰੀਮ ਦੀ ਤਰ੍ਹਾਂ ਨਹੀਂ ਬਣ ਜਾਂਦਾ। ਹੱਥਾਂ ਨੂੰ ਨਾ ਤੇਜ਼ ਤੇਜ਼ ਘੁਮਾਉਂਦੇ ਹੋਏ ਇਸ ਤਰੀਕੇ ਨਾਲ ਤਿਆਰ ਕਰ ਲਾਂਗੇ। ਬਿਲਕੁਲ ਇਸ ਤਰੀਕੇ ਦਾ ਟੈਕਸਚਰ ਇਹਦਾ ਹੋਣਾ ਚਾਹੀਦਾ, ਦੇਖੋ। ਤੇ ਆਟਾ ਜੀ ਬਿਲਕੁਲ ਤਿਆਰ ਹੈ। ਆਟੇ ਨੂੰ ਅੱਧਾ ਘੰਟਾ ਹੋ ਗਿਆ ਰੱਖੇ ਨੂੰ। ਹਲਕਾ ਜਿਹਾ ਆਪਾਂ ਇਹਨੂੰ ਇਸ ਤਰੀਕੇ ਨਾਲ ਮੁੱਕੀ ਦੇ ਲਾਂਗੇ। ਟੈਕਸਚਰ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵਧੀਆ ਇਹਦਾ, ਕਿੰਨਾ ਮੁਲਾਇਮ ਬਣ ਕੇ ਤਿਆਰ ਹੋ ਗਿਆ। ਬਸ ਹੁਣ ਆਪਾਂ ਇਹਦੇ ਛੋਟੇ ਛੋਟੇ ਆ ਜਿਹੜੇ ਪੇੜੇ ਕਰ ਲਾਂਗੇ, ਜਿਵੇਂ ਆਪਾਂ ਰੋਟੀ ਦੇ ਪੇੜੇ ਕਰਦੇ ਹੁੰਦੇ ਨਾ, ਜਿੰਨੇ ਜਿੰਨੇ ਸਾਈਜ਼ ਦੇ, ਉਸ ਤਰੀਕੇ ਨਾਲ ਜਿਹੜੇ ਆਪਾਂ ਇਹਦੇ ਪੇੜੇ ਕਰ ਲਾਂਗੇ। ਤੇ ਇਸ ਤਰੀਕੇ ਨਾਲ ਜੀ ਪੰਜ ਪੇੜੇ ਆ ਜਿਹੜੇ ਆਪਾਂ ਬਣਾ ਕੇ ਤਿਆਰ ਕਰ ਲਏ ਆ। ਤੇ ਹੁਣ ਨਾ ਅਲੱਗ-ਅਲੱਗ ਆਪਾਂ ਪੰਜ ਰੋਟੀਆਂ ਵੇਲ ਕੇ ਤਿਆਰ ਕਰ ਲਾਂਗੇ। ਚਕਲੇ ਤੇ ਕਿਸੇ ਵੀ ਇਸ ਤਰੀਕੇ ਦੀ ਖੁੱਲ੍ਹੀ ਜਗ੍ਹਾ ਤੇ ਆਪਾਂ ਪੇੜੇ ਨੂੰ ਰੱਖ ਲਾਂਗੇ। ਥੋੜ੍ਹਾ ਜਿਹਾ ਸੁੱਕਾ ਜਿਹੜਾ ਆਪਾਂ ਮੈਦਾ ਲਾ ਲਾਂਗੇ ਤੇ ਇਹਦੀ ਨਾ ਆਪਾਂ ਬਿਲਕੁਲ ਪਤਲੀ ਰੋਟੀ ਵੇਲ ਕੇ ਤਿਆਰ ਕਰਾਂਗੇ। ਜਿੰਨਾ ਹੋ ਸਕੇ ਓਨਾ ਰੋਟੀ ਨੂੰ ਪਤਲਾ ਕਰਾਂਗੇ। ਇਸ ਤਰੀਕੇ ਨਾਲ ਜੀ ਬਿਲਕੁਲ ਆਪਾਂ ਪਤਲੀ ਰੋਟੀ ਵੇਲ ਕੇ ਤਿਆਰ ਕਰਨੀ ਹੈ। ਦੇਖੋ, ਨੀਚੇ ਦੀ ਜਿਹੜਾ ਥਾਲ ਆ ਉਹ ਦਿਸ ਰਿਹਾ ਹੈਗਾ। ਇੰਨੀ ਪਤਲੀ ਵੇਲਣੀ ਹੈ। ਚਕਲੇ ਤੇ ਨਾ ਥੋੜ੍ਹੀ ਜਿਹੀ ਵੱਡੀ ਰੋਟੀ ਆਪਣੇ ਤੋਂ ਵੇਲੀ ਨਹੀਂ ਜਾਣੀ ਸੀ, ਇਸ ਕਰਕੇ ਮੈਂ ਥਾਲ ਤੇ ਰੱਖ ਕੇ ਵੇਲੀ ਆ। ਤੇ ਇੰਨੀ ਪਤਲੀ ਆ। ਸਾਰੀਆਂ ਸੇਮ ਇਸੇ ਤਰੀਕੇ ਨਾਲ ਰੋਟੀਆਂ ਨਾ ਆਪਾਂ ਪਤਲੀਆਂ ਪਤਲੀਆਂ ਵੇਲ ਕੇ ਜਿਹੜੀਆਂ ਤਿਆਰ ਕਰਕੇ ਰੱਖ ਲੈਂਦੇ ਆ। ਸਾਰੀਆਂ ਰੋਟੀਆਂ ਜੀ ਇਸ ਤਰੀਕੇ ਨਾਲ ਵੇਲ ਲਈਆਂ ਆਪਾਂ, ਵੇਲ ਵੇਲ ਕੇ ਅਲੱਗ ਬਰਤਨਾਂ 'ਚ ਰੱਖ ਲਈਆਂ। ਤੇ ਹੁਣ ਜੀ ਸਭ ਤੋਂ ਪਹਿਲਾਂ ਇੱਕ ਰੋਟੀ ਆਪਾਂ ਇਸ ਤਰੀਕੇ ਨਾਲ ਰੱਖਾਂਗੇ ਤੇ ਜਿਹੜੀ ਆਪਾਂ ਇਹ ਗੰਮ ਤਿਆਰ ਕੀਤੀ ਸੀ ਨਾ, ਇਹ ਆਪਾਂ ਲਾਵਾਂਗੇ ਇੱਕ ਚਮਚ ਭਰ ਕੇ ਇਹਦੇ ਤੇ, ਤੇ ਇਹਨੂੰ ਚੰਗੇ ਤਰੀਕੇ ਨਾਲ ਫੈਲਾ ਦਿਆਂਗੇ ਆਪਾਂ। ਜ਼ਿਆਦਾ ਵੀ ਨਹੀਂ ਲਾਉਣੀ ਇਹ ਤੇ ਥੋੜ੍ਹੀ ਵੀ ਨਹੀਂ ਲਾਉਣੀ। ਇਸ ਤਰੀਕੇ ਨਾਲ ਸਾਰੀ ਰੋਟੀ ਤੇ ਜਿਹੜਾ ਆਪਾਂ ਫੈਲਾ ਦਿਆਂਗੇ। ਤੇ ਇਸ ਤਰੀਕੇ ਨਾਲ ਜੀ ਇਹਨੂੰ ਆਪਾਂ ਸਾਰੀ ਰੋਟੀ ਤੇ ਫੈਲਾਤਾ ਹੈ। ਤੇ ਹੁਣ ਆਪਾਂ ਰੱਖਾਂਗੇ ਇੱਕ ਰੋਟੀ ਇਹਦੇ ਉੱਪਰ ਇਸ ਤਰੀਕੇ ਨਾਲ। ਜੇ ਰੋਟੀ ਥੋੜ੍ਹੀ ਛੋਟੀ ਹੋਈ ਨਾ, ਤੁਸੀਂ ਇਸ ਤਰੀਕੇ ਨਾਲ ਹੱਥਾਂ ਨਾਲ ਖਿੱਚ ਕੇ ਆ ਜਿਹੜਾ ਇਹਨੂੰ ਵੱਡਾ ਬਣਾ ਦਿਓ ਰੋਟੀ ਨੂੰ, ਪਰ ਇਹਦੇ ਨਾਲ ਇਸ ਤਰੀਕੇ ਨਾਲ ਕਿਨਾਰੀਆਂ ਨੂੰ ਮਿਲਾ ਦਿਓ। ਤੇ ਇਸ ਤਰੀਕੇ ਨਾਲ ਜੀ ਰੋਟੀ ਨੂੰ ਆਪਾਂ ਇਹਦੇ ਉੱਪਰ ਸੈੱਟ ਕਰਤਾ। ਇਸ ਤਰੀਕੇ ਨਾਲ ਸਾਰੀਆਂ ਰੋਟੀਆਂ ਤੇ ਆਪਾਂ ਇਹ ਗੰਮ ਲਾ ਲਾ ਕੇ ਤੇ ਉੱਪਰ ਸਾਰੀਆਂ ਰੋਟੀਆਂ ਜਿਹੜੀਆਂ ਆਪਾਂ ਪੰਜ ਦੀਆਂ ਪੰਜ ਸਾਰੀਆਂ ਰੋਟੀਆਂ ਸੈੱਟ ਕਰ ਦਿਆਂਗੇ ਸੇਮ ਇਸੇ ਤਰੀਕੇ ਨਾਲ। ਤੇ ਹੁਣ ਜੀ ਚਾਰ ਰੋਟੀਆਂ ਆਪਾਂ ਸੈੱਟ ਕਰ ਲਈਆਂ ਤੇ ਇਹ ਹੈਗੀ ਆ ਪੰਜਵੀਂ ਰੋਟੀ, ਯਾਨੀ ਕਿ ਲਾਸਟ ਰੋਟੀ। ਤੇ ਇਹਨੂੰ ਵੀ ਇਸ ਤਰੀਕੇ ਨਾਲ ਆਪਾਂ ਰੱਖ ਦਿਆਂਗੇ, ਇਹਨੂੰ ਵੀ ਸੈੱਟ ਕਰ ਦਿਆਂਗੇ।
ਬਸ ਇਸ ਚੀਜ਼ ਤੇ ਥੋੜ੍ਹੀ ਜਿਹੀ ਮਿਹਨਤ ਲੱਗੂਗੀ, ਥੋੜ੍ਹਾ ਜਿਹਾ ਟਾਈਮ ਲੱਗੂਗਾ, ਪਰ ਜਿਹੜਾ ਰਿਜ਼ਲਟ ਆਊਗਾ ਨਾ, ਫਿਰ ਉਹ ਤੁਸੀਂ ਦੇਖਿਓ ਕਿ ਪੈਟੀਜ਼ ਆ ਜਿਹੜੀਆਂ ਕਿੰਨੀਆਂ ਵਧੀਆ ਤੇ ਕਿੰਨੀਆਂ ਵਧੀਆ ਲੇਅਰ ਵਾਲੀਆਂ ਬਣ ਕੇ ਤਿਆਰ ਹੋਣਗੀਆਂ, ਬਿਲਕੁਲ ਕ੍ਰਿਸਪੀ ਬਣਨਗੀਆਂ। ਹੁਣ ਇਹਦੇ ਉੱਪਰ ਵੀ ਲਾਸਟ ਰੋਟੀ ਤੇ ਆਪਾਂ ਜਿਹੜੀ ਇਹ ਗੰਮ ਮੈਦੇ ਦੀ ਤੇ ਘਿਓ ਦੀ ਬਣਾਈ ਸੀ ਨਾ, ਇਹ ਲਾ ਦੇਣੀ ਹੈ ਬਸ ਇਸ ਤਰੀਕੇ ਨਾਲ। ਤੇ ਹੁਣ ਜੀ ਇਸ ਤਰੀਕੇ ਨਾਲ ਲਾਸਟ ਰੋਟੀ ਨੂੰ ਵੀ ਆਪਾਂ ਸੈੱਟ ਕਰ ਲਿਆ। ਹੁਣ ਨਾ ਆਪਾਂ ਇਹਨੂੰ ਫੋਲਡ ਕਰਾਂਗੇ ਇਸ ਤਰੀਕੇ ਨਾਲ, ਬਿਲਕੁਲ ਇਹਦਾ ਇੱਕ ਰੋਲ ਬਣਾ ਦਿਆਂਗੇ। ਥੋੜ੍ਹਾ ਜਿਹਾ ਨਾ ਹੱਥਾਂ ਨਾਲ ਟਾਈਟ ਕਰਦੇ ਜਾਵਾਂਗੇ ਤੇ ਇਹਦਾ ਇਸ ਤਰੀਕੇ ਨਾਲ ਰੋਲ ਬਣਾ ਦਿਆਂਗੇ। ਇਹਨੂੰ ਥੋੜ੍ਹਾ ਜਿਹਾ ਨਾ ਪਿੱਛੇ ਵੱਲ ਨੂੰ ਖਿੱਚ ਦਿਆਂਗੇ ਵੀ ਇਹਦੇ ਵਿੱਚ ਜ਼ਿਆਦਾ ਹਵਾ ਨਾ ਭਰੇ। ਇਸ ਤਰੀਕੇ ਨਾਲ ਬਸ ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਬਿਲਕੁਲ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਆਪਾਂ ਇਹਨੂੰ ਜਿਹੜਾ ਸੈੱਟ ਕਰ ਦਿਆਂਗੇ, ਥੋੜ੍ਹਾ ਜਿਹਾ ਟਾਈਟ ਕਰ ਦਿਆਂਗੇ ਰੋਲ ਨੂੰ। ਲਓ ਜੀ, ਇਹ ਬਿਲਕੁਲ ਬਣ ਕੇ ਹੋ ਗਿਆ ਤਿਆਰ। ਤੇ ਹੁਣ ਜੀ ਇਹਨੂੰ ਆਪਾਂ ਨਾ ਬਰਾਬਰ ਹਿੱਸਿਆਂ 'ਚ ਵੰਡ ਲਾਂਗੇ। ਇਸ ਤਰੀਕੇ ਨਾਲ ਇਹਦੇ ਛੋਟੇ ਛੋਟੇ ਪੇੜੇ ਕਰ ਲਾਂਗੇ। ਜਿੰਨੇ ਵੀ ਇਹਦੇ ਪੇੜੇ ਬਣ ਗਏ ਨਾ, ਉਸ ਤਰੀਕੇ ਨਾਲ ਆਪਾਂ ਬਣਾ ਲਾਂਗੇ। ਕਿਸੇ ਵੀ ਤਿੱਖੀ ਕਰਦ ਨਾਲ ਕੱਟ ਕੇ ਆਪਾਂ ਤਿਆਰ ਕਰ ਲਾਂਗੇ। ਤੇ ਲਓ ਜੀ, ਇਹਦੇ 6 ਪੇੜੇ ਆ ਜਿਹੜੇ ਬਿਲਕੁਲ ਇੱਕੋ ਜਿਹੇ ਬਣ ਕੇ ਤਿਆਰ ਹੋ ਗਿਆ, ਦੇਖੋ। ਤੇ ਹੁਣ ਮੈਂ ਤੁਹਾਨੂੰ ਲੇਅਰ ਦਿਖਾਉਣੀ ਹੈ ਇਹਦੇ ਵਿੱਚ। ਦੇਖੋ ਕਿੰਨੀਆਂ ਵਧੀਆ ਇਹ ਅਲੱਗ-ਅਲੱਗ ਲੇਅਰ ਬਣਨਗੀਆਂ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਇਹਨੂੰ ਇਸ ਤਰੀਕੇ ਨਾਲ ਹਲਕਾ ਜਿਹਾ ਆਪਾਂ ਪ੍ਰੈਸ ਕਰ ਦਿਆਂਗੇ ਪੇੜੇ ਨੂੰ, ਸਾਰੇ ਇਸ ਤਰੀਕੇ ਨਾਲ ਤਿਆਰ ਕਰਕੇ ਰੱਖ ਲਾਂਗੇ। ਤੇ ਹੁਣ ਜੀ ਇਸ ਤਰੀਕੇ ਨਾਲ ਸੁੱਕਾ ਮੈਦਾ ਛਿੜਕ ਕੇ ਤੇ ਇਹਨੂੰ ਨਾ ਆਪਾਂ ਇੱਕ ਰੋਟੀ ਦੀ ਤਰ੍ਹਾਂ ਵੇਲ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਥੋੜ੍ਹਾ ਜਿਹਾ ਨਾ ਆਪਾਂ ਇਹਨੂੰ ਲੌਕ ਲਾ ਦਿਆਂਗੇ ਤੇ ਇਸ ਤਰ੍ਹਾਂ ਆਪਾਂ ਇੱਕ ਰੋਟੀ ਦੀ ਤਰ੍ਹਾਂ ਵੇਲ ਲਾਂਗੇ ਇਹਨੂੰ ਬਿਲਕੁਲ। ਤੇ ਇਸ ਤਰ੍ਹਾਂ ਜੀ ਆਪਾਂ ਇਹਨੂੰ ਵੇਲ ਕੇ ਤਿਆਰ ਕਰ ਲਾਂਗੇ। ਬਸ ਜ਼ਿਆਦਾ ਆਪਾਂ ਇਹਨੂੰ ਪਤਲਾ ਨਹੀਂ ਬਣਾਉਣਾ, ਬਸ ਓਨੇ ਕੁ ਸਾਈਜ਼ ਦਾ ਤੁਸੀਂ ਵੇਲ ਲਿਓ ਵੀ ਜਿੰਨੀ ਕੁ ਤੁਸੀਂ ਪੈਟੀ ਹੈ ਜਿਹੜੀ ਇਹ ਬਣਾਉਣੀ ਹੈਗੀ।
ਤੇ ਹੁਣ ਜੀ ਆਪਾਂ ਇਹਨੂੰ ਕੱਟ ਕੇ ਤਿਆਰ ਕਰਾਂਗੇ। ਕਿਨਾਰੀਆਂ ਤੋਂ ਇਸ ਤਰੀਕੇ ਨਾਲ ਤਿੱਖੀ ਕਰਦ ਦੀ ਮਦਦ ਨਾਲ ਆਪਾਂ ਇਹਨੂੰ ਕੱਟ ਦਿਆਂਗੇ। ਇੱਧਰਲੀ ਸਾਈਡ ਤੋਂ ਕੱਟ ਦਿਆਂਗੇ ਆਪਾਂ ਤੇ ਫਿਰ ਆਪਾਂ ਦੋਨੇ ਕਿਨਾਰੀਆਂ ਨੂੰ ਉੱਧਰੋਂ ਵੀ ਫਿਨਿਸ਼ਿੰਗ ਦੇ ਦਿਆਂਗੇ। ਹਲਕਾ ਜਿਹਾ ਆਪਾਂ ਇਹਨੂੰ ਵੇਲ ਲਾਂਗੇ। ਤੇ ਹੁਣ ਇਸ ਤਰੀਕੇ ਦਾ ਇੱਕ ਚੌਰਸ ਪੀਸ, ਯਾਨੀ ਕਿ ਆਪਣੇ ਕੋਲ ਇਹ ਪੈਟੀ ਦੀ ਸ਼ੀਟ ਹੈ ਜਿਹੜੀ ਬਣ ਕੇ ਤਿਆਰ ਹੋ ਗਈ। ਤੇ ਜਿੰਨੀ ਕੁ ਸਟਫਿੰਗ ਤੁਸੀਂ ਇਹਦੇ ਵਿੱਚ ਭਰਨੀ ਹੈ, ਵੈਸੇ ਇੱਕ ਚਮਚ ਕਾਫੀ ਹੈ, ਤੇ ਇੱਕ ਚਮਚ ਭਰ ਕੇ ਸਟਫਿੰਗ ਹੈ ਜਿਹੜੀ ਇਹਦੇ ਵਿੱਚ ਰੱਖ ਦਿਆਂਗੇ ਆਪਾਂ। ਉਸ ਤੋਂ ਬਾਅਦ ਇਸ ਤਰੀਕੇ ਨਾਲ ਹੈ ਜਿਹੜਾ ਆਪਾਂ ਇਹ 'ਤੇ ਪਾਣੀ ਲਾਵਾਂਗੇ। ਪਾਣੀ ਲਾਉਣ ਦੀ ਵਜ੍ਹਾ ਕਾਰਨ ਜਦੋਂ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਫਰਾਈ ਕਰਾਂਗੇ, ਫਿਰ ਇਹਨਾਂ ਨੇ ਖੁੱਲ੍ਹਣਾ ਨਹੀਂਗਾ, ਨਹੀਂ ਇਹ ਖੁੱਲ੍ਹ ਜਾਣਗੀਆਂ ਤੇ ਫਿਰ ਤੇਲ ਵੀ ਸਾਰਾ ਖਰਾਬ ਹੋ ਜੂ ਤੇ ਸਾਰੀ ਰੈਸਪੀ ਵੀ ਖਰਾਬ ਹੋ ਜੂ। ਸੋ ਇਸ ਤਰੀਕੇ ਨਾਲ ਆਪਾਂ ਇਹਨੂੰ ਉਠਾ ਕੇ ਆ ਜਿਹੜਾ ਸਾਈਡਾਂ ਤੋਂ ਬੰਦ ਕਰ ਦਿਆਂਗੇ ਤੇ ਇੱਧਰਲੀ ਸਾਈਡ ਤੋਂ ਵੀ ਥੋੜ੍ਹਾ ਜਿਹਾ ਪ੍ਰੈਸ ਕਰਕੇ ਲੌਕ ਲਾ ਦਿਆਂਗੇ, ਹਲਕਾ ਜਿਹਾ ਸਟਫਿੰਗ ਨੂੰ ਪ੍ਰੈਸ ਕਰ ਦਿਆਂਗੇ ਤੇ ਇਹ ਆਪਣੀ ਪੈਟੀ ਬਿਲਕੁਲ ਬਣ ਕੇ ਹੋ ਗਈ ਹੈ ਤਿਆਰ।
ਸਾਰੀਆਂ ਪੈਟੀਜ਼ ਆਪਾਂ ਬਣਾ ਕੇ ਰੱਖ ਲਈਆਂ ਜੀ, ਦੇਖੋ। ਤੇ ਤੇਲ ਵੀ ਆਪਾਂ ਗਰਮ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਇੱਕ ਕਰਕੇ ਇਹ ਪੈਟੀਜ਼ ਆ ਜਿਹੜੀਆਂ ਛੱਡ ਦਿਆਂਗੇ ਇਸ ਤਰੀਕੇ ਨਾਲ।
ਤੇ ਇਹਦੇ ਵਿੱਚ ਨਾ ਸਿਰਫ ਮੈਂ ਤਿੰਨ ਪੈਟੀਜ਼ ਆ ਜਿਹੜੀਆਂ ਫਰਾਈ ਕਰੂੰਗੀ, ਕਿਉਂਕਿ ਸਪੇਸ ਵੀ ਹੋਣੀ ਚਾਹੀਦੀ ਹੈ ਵਿੱਚ, ਇਹਨਾਂ ਦੇ ਲੇਅਰ ਖੁੱਲਣਗੀਆਂ ਹੌਲੀ ਹੌਲੀ, ਉਹਦੇ ਲਈ ਫਿਰ ਇਹਨਾਂ ਦਾ ਸਾਈਜ਼ ਆ ਥੋੜ੍ਹਾ ਜਿਹਾ ਵੱਧ ਜਾਊਗਾ। ਇਸ ਕਰਕੇ ਜਾਂ ਤਾਂ ਖੁੱਲ੍ਹੀ ਕੜਾਹੀ ਦੇ ਵਿੱਚ ਫਰਾਈ ਕਰਿਓ ਜਾਂ ਫਿਰ ਪੈਨ ਦੇ ਵਿੱਚ ਬਣਾਓਗੇ ਇਸ ਤਰੀਕੇ ਨਾਲ ਦੋ ਜਾਂ ਤਿੰਨ ਹੀ ਫਰਾਈ ਕਰਿਓ। ਤੇ ਜਦੋਂ ਤੱਕ ਇਹਨਾਂ ਦੀਆਂ ਲੇਅਰ ਹੈ ਜਿਹੜੀਆਂ ਉਹ ਖੁੱਲ੍ਹ ਨਹੀਂ ਜਾਂਦੀਆਂ ਹਲਕੀਆਂ ਹਲਕੀਆਂ, ਉਦੋਂ ਤੱਕ ਆਪਾਂ ਇਹਨਾਂ ਨੂੰ ਬਿਲਕੁਲ ਨਹੀਂ ਹਿਲਾਉਣਾਗਾ। ਤੇ ਇਸ ਤਰ੍ਹਾਂ ਨਾ ਥੋੜ੍ਹਾ ਥੋੜ੍ਹਾ ਉੱਪਰੋਂ ਤੇਲ ਹੈ ਜਿਹੜਾ ਆਪਾਂ ਚਮਚ ਦੀ ਮਦਦ ਨਾਲ ਪਾ ਦਿਆਂਗੇ। ਦੇਖੋ, ਬਿਨਾਂ ਅਵਨ ਤੋਂ, ਬਿਨਾਂ ਮਾਈਕ੍ਰੋਵੇਵ ਤੋਂ ਹੈ ਜਿਹੜੀਆਂ ਆਪਾਂ ਘਰ ਦੇ ਵਿੱਚ ਹੈ ਜਿਹੜੀਆਂ ਪੈਟੀਜ਼ ਬਣਾ ਲਾਂਗੇ ਬਹੁਤ ਆਸਾਨ ਤਰੀਕੇ ਨਾਲ। ਤੇ ਹੁਣ ਹਲਕੀਆਂ ਹਲਕੀਆਂ ਤਾਂ ਆਪਾਂ ਨੂੰ ਲੱਗਿਆ ਨਾ ਵੀ ਆਪਾਂ ਇਹਨਾਂ ਦੀਆਂ ਸਾਈਡਾਂ ਪਲਟ ਸਕਦੇ ਹਾਂ, ਫਿਰ ਉਦੋਂ ਆਪਾਂ ਇਹਨਾਂ ਦੀਆਂ ਸਾਈਡਾਂ ਇਸ ਤਰੀਕੇ ਨਾਲ ਪਲਟ ਦਿਆਂਗੇ ਤੇ ਇਹਨਾਂ ਨੂੰ ਆਪਣੇ ਆਪ ਹੈ ਜਿਹੜਾ ਪੱਕਣ ਦੇਵਾਂਗੇ। ਤੇ ਸਾਰੀਆਂ ਪੈਟੀਜ਼ ਆਪਾਂ ਬਣਾ ਕੇ ਤਿਆਰ ਕਰ ਲਈਆਂ ਜੀ, ਆ ਵੀ ਤਿਆਰ ਹੋ ਗਈਆਂ ਗਰਮਾ ਗਰਮ। ਤੇ ਇੱਧਰ ਆਪਾਂ ਟੋਮੈਟੋ ਕੈਚਅਪ ਵੀ ਹੈ ਜਿਹੜੀ ਤਿਆਰ ਕਰਕੇ ਰੱਖ ਲਈ ਹੈ ਖਾਣ ਦੇ ਲਈ। ਗਰਮਾ ਗਰਮ ਇਹ ਬਹੁਤ ਟੇਸਟੀ ਲੱਗਦੀਆਂ। ਜ਼ਰੂਰ ਤੁਸੀਂ ਇਸ ਰੈਸਪੀ ਨੂੰ ਹੈ ਜਿਹੜਾ ਘਰੇ ਟਰਾਈ ਕਰਿਓ ਜੀ, ਇਸ ਤਰੀਕੇ ਨਾਲ ਬਣਾਇਓ ਤੇ ਬਹੁਤ ਵਧੀਆ ਇਹਦਾ ਰਿਜ਼ਲਟ ਆਊਗਾ ਜਦੋਂ ਤੁਸੀਂ ਇਸ ਤਰੀਕੇ ਨਾਲ ਇਹ ਰੈਸਪੀ ਬਣਾਓਗੇ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਜਿਹੜੀ ਆਪਾਂ ਕਟਿੰਗ ਕੀਤੀ ਸੀਗੀ ਜੀ ਕਿਨਾਰੀਆਂ ਤੋਂ, ਉਹਨੂੰ ਆਪਾਂ ਵੇਸਟ ਨਹੀਂ ਕੀਤਾ। ਦੇਖੋ, ਬਾਅਦ ਵਿੱਚ ਉਹਨੂੰ ਆਪਾਂ ਤੇਲ ਦੇ ਵਿੱਚ ਫਰਾਈ ਕਰ ਲਾਂਗੇ, ਕਿੰਨੀਆਂ ਵਧੀਆ ਇਹਦੀਆਂ ਲੇਅਰ ਬਣ ਜਾਣਗੀਆਂ। ਤੇ ਇਹਨੂੰ ਨਾ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ ਇਸ ਤਰੀਕੇ ਨਾਲ ਫਰਾਈ ਕਰਕੇ, ਚਾਹ ਦੇ ਨਾਲ ਜਿਹੜੇ ਬਹੁਤ ਸਵਾਦ ਲੱਗਣਗੇ ਇਸ ਤਰੀਕੇ ਨਾਲ। ਬਸ ਵਧੀਆ ਆਪਾਂ ਇਹਨਾਂ ਨੂੰ ਗੋਲਡਨ ਬਣਾ ਕੇ ਤਿਆਰ ਕਰ ਲਾਂਗੇ। ਆਵਾਜ਼ ਤੁਸੀਂ ਸੁਣ ਲਈ ਹੈ ਜੀ, ਦੇਖੋ ਕਿੰਨੀਆਂ ਕ੍ਰਿਸਪੀ ਤੇ ਗਰਮਾ ਗਰਮ ਇਹ ਬਣ ਕੇ ਤਿਆਰ ਹੋਈਆਂ ਨੇ। ਲੇਅਰ ਤੁਸੀਂ ਇਹਨਾਂ ਦੀਆਂ ਦੇਖ ਸਕਦੇ ਹੋ, ਪਰਤਾਂ ਕਿੰਨੀਆਂ ਵਧੀਆ ਬਣ ਕੇ ਤਿਆਰ ਹੋਈਆਂ, ਸਾਰੀਆਂ ਬਹੁਤ ਗਰਮ ਨੇ ਇਹ। ਤੇ ਇਸ ਤਰੀਕੇ ਨਾਲ ਗਰਮ ਗਰਮ ਆਪਾਂ ਟੋਮੈਟੋ ਕੈਚਅਪ ਦੇ ਨਾਲ ਜਦੋਂ ਸਰਵ ਕਰਾਂਗੇ ਨਾ, ਬਹੁਤ ਟੇਸਟੀ ਲੱਗਣਗੀਆਂ।